ਲੋਕਾਂ ਦੀ ਖੈਰ ਮੰਗਣ ਵਾਲੇ ਤੇ ਖੁਸ਼ੀਆਂ ਦੇ ਵਿੱਚ ਸ਼ਾਮਲ ਹੋਣ ਵਾਲੇ ਮਹੰਤ ਉਹਨਾਂ 'ਤੇ ਹਮਲਾ ਹੋਇਆ ਦਰਅਸਲ ਇਹ ਮਾਮਲਾ ਗੁਰਦਾਸਪੁਰ ਦਾ ਜਿੱਥੇ ਥਾਣਾ ਘੁੰਮਣ ਕਲਾ ਦੇ ਅਧੀਨ ਪੈਂਦੇ ਪਿੰਡ ਵੱਡੇ ਘੁੰਮਣ ਤੋਂ ਇਹ ਮਾਮਲਾ ਸਾਹਮਣੇ ਆਇਆ ਮਹੰਤ ਮਮਤਾ ਦੇ ਉੱਤੇ ਉਸਦੇ ਚੇਲਿਆਂ ਨੇ ਆਪਣੇ ਸਾਥੀਆਂ ਸਣੇ ਘਰ ਦੇ ਵਿੱਚ ਵੜ ਕੇ ਹਮਲਾ ਕਰ ਦਿੱਤਾ ਹਮਲੇ ਦੇ ਵਿੱਚ ਮਹੰਤ ਮਮਤਾ ਗੰਭੀਰ ਜ਼ਖਮੀ ਹੈ ਜੋ ਕਿ ਉਸ ਵਾਲੇ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤਾਂ ਹਮਲਾਵਰ ਚੇਲਾ 10 ਤੋਲੇ ਸੋਨਾ 4 ਲੱਖ ਦੀ ਨਕਦੀ ਵੀ ਲੈ ਗਿਆ ਇਸ ਹਮਲੇ ਦੀ ਇੱਕ ਸੀਸੀਟੀਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਤੇ ਜਾਣਕਾਰੀ ਦਿੰਦੇ ਆ ਮਹੰਤ ਦਾ ਇਹ ਕਹਿਣਾ ਹੈ ਕਿ ਉਸ ਦਾ ਚੇਲਾ ਤੇ ਉਸਦੇ ਸਾਥੀ ਉਸ ਨੂੰ ਖਤਮ ਕਰਨਾ ਚਾਹੁੰਦੇ ਨੇ ਤਾਂ ਜੋ ਇਲਾਕੇ ਨੂੰ ਆਪਣੇ ਅਧੀਨ ਕਰ ਲੈਣ ਜ਼ਖਮੀ ਜਖਮੀ ਮਹੰਤ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ ਕਿ ਹਮਲਾਵਰਾਂ ਨੂੰ ਕਾਬੂ ਕਰਕੇ ਬੰਦੀ ਕਾਰਵਾਈ ਕੀਤੀ ਜਾਵੇ। ਉੱਥੇ ਜਖਮੀ ਮਹੰਤ ਦੀ ਹਮਾਇਤ ਦੇ ਵਿੱਚ 크੍ਰਿਸਚਨ ਭਾਈਚਾਰਾ ਪਹੁੰਚਿਆ ਜਿਨ੍ਹਾਂ ਕੜੇ ਸ਼ਬਦਾਂ ਦੇ ਵਿੱਚ ਉਸਦੀ ਨਿੰਦਾ ਕੀਤੀ ਹੈ। ਇਸ ਸੰਬੰਧੀ ਥਾਣੇ ਦੇ ਐਸਐਚਓ ਜਗਦੀਸ਼ ਸਿੰਘ ਨੇ ਘਟਨਾ ਬਾਰੇ ਦੱਸਦਿਆਂ ਕਿਹਾ ਕਿ ਮਾਮਲੇ ਦੀ ਜਾਂਚ ਜਾਰੀ ਹੈ। ਮਹੰਤ ਦੇ ਬਿਆਨ ਲੈ ਲਏ ਗਏ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਮੇਰਾ ਨਾਮ ਅੰਤਾ ਜੀ, ਵੱਡੇ ਘਮਨਕਲਾਰਿੰਦੇ ਜੀ। ਗੱਲ ਹੋਈ ਜੀ ਗੱਲ ਕੋਈ ਨਹੀਂ ਇਹਨਾਂ ਲੁੱਟਮਾਰ ਕਰਦੇ ਬੇਕੁਚੀਆ ਮੰਗਦੇ ਸੀ। ਨਚਾਬੇਂ ਦਿੱਤੀਆਂ। ਇਹ ਮੈਨੂੰ ਕੁੱਟਾਲ ਲੱਗਦਾ ਇੱਕ ਚੇਲਾ ਤੇ ਇੱਕ ਮੁੰਡਾ ਸੀ ਮੇਰੇ ਕੋਲ ਰੈਂਦਾ ਉਹਦਾ ਨਾਮ ਮੁੰਨਾ ਜਤੇ ਇੱਕ ਦਿਨ ਆ ਰੋਜਵਾ ਜਿਹੜਾ ਬਾਬਾ ਦਾ ਰੋਜਵਾ ਮੁੰਡੇ ਦਾ ਨਾਮ ਮੁੰਨਾ ਵਾ ਬਹੁਤ ਮਾਰੇ ਮੈਨੂੰ ਲੱਤਾਂ ਮਾਰੀਆਂ ਸਾਥੀ ਦੇ ਵਿੱਚ ਆਵੇ ਕਿ ਮੇਰੇ ਆ ਵੀ ਜਖਮ ਹੋਏ ਤੇ ਆ ਜਖਮ ਹੋਏ ਐਮ ਗਲਤ ਲੱਗਾ ਮੇਰੇ ਵਾਲ ਫੁੱਟੇ ਕੇ ਬਹੁਤ ਮਾਰੇ ਇੱਕ ਚ ਲੱਤਾਂ ਮਾਰੀਆਂ ਵਾ ਮੈਂ ਹੋਸ਼ ਆਈ ਮੇਰਾ ਸਮਾਨ ਵੀ ਲੈ ਕੇ ਕੱਢ ਕੇ ਮੇਰੇ ਕੋਲ ਦਾਕ ਤੋਂਲੇ ਸੋਨਾ ਸੀ 4 ਲੱਖ ਰੁਪਏ ਮੇਰੇ ਲੈ ਕੇ ਕੱਢ ਕੇ ਵਿੱਚੋਂ ਇਹਨੇ ਬਹੁਤ ਬਹੁਤ ਜ਼ੁਲਮ ਕੀਤਾ ਮੇਰੇ ਉੱਤੇ ਇਲਾਕੇ ਲੋਕੇ ਦਾ ਜੇ ਇਹ ਮਰ ਜੇਗੀ ਤੇ ਇਲਾਕਾ ਮਿਲ ਜਾਏਗਾ ਸਾਨੂੰ ਠੀਕ ਜੇ ਇਸੇ ਮਾਰਾਂ ਮੈਨ ਮਾਰਾਂ ਕੋ ਟੰਡੇਜ ਦਸੀ ਵੀਡੀਓ ਹੈਗੀ ਵੀਡੀਓ ਵੀ ਹੈਗੀ ਸਾਡੇ ਕੋਲ ਉਹ ਵੀ ਅਸਰਾਂ ਮਖਾਵਾਂਗੇ ਅਸੀਂ ਵੀਡੀਓ ਵੀ ਹੈਗੀ ਹਾਂ ਇਹ ਪਹਿਲਾਂ ਮੈਨ ਗੋਲੀਆਂ ਦਿੰਦੇ ਰੇ ਨਸੇ ਦੀਆਂ ਹਾਂ ਜੀ ਦੂਜਾ ਫੇਰ ਮੈਨ ਮਾਇਆਂ ਨੇ ਕਹਿ ਕੋ ਕਪੜੇ ਮੇਜੀਆਂ ਨੇ ਕਹਿ ਕੋ ਕਿ ਮਾਫੀ ਨਾ ਮਤ ਵਾਤ ਚਲ ਮਾਫ ਕਰ ਤੇ ਸਾਡੇ ਕਹਿੰਦੇ ਇੱਕ ਵਾਰ ਲਾ ਚਲ ਮਾ ਵਾਰ ਲਿਆ ਇਹ ਮੈਨ ਗੋਲੀਆਂ ਦਿੰਦੇ ਚਿੰਤ ਚਾਚਰ ਪੰਜ ਪੰਜ ਗੋਲੀਆਂ ਨਸੇ ਰੀਆਂ ਪਾ ਕੇ ਦਿੰਦੇ ਰੇ ਸੀ ਮੈਨ ਪਹਿਲਾਂ ਉਹਦੋਂ ਘਰ ਕੋਈ ਇੱਕ ਮੈਂ ਆਸਾਂ ਤੇ ਇਹ ਦੋਨੇ ਜਣੇ ਐਸੀ ਇੱਕ ਚੀ ਅੱਲਾ ਮੇਰੇ ਇੱਕ ਮੁੰਡਾ ਦੇ ਘਰ ਅੰਨਾ ਜੇ ਮੁੰਡਾ ਹੋ ਰੇਂਦਾ ਤੇ ਮਿਸਤਰੀ ਮੇਰੇ ਕੋਠੇ ਤੇ ਲੱਗੇ ਸੀ ਇੱਕ ਕਾਮ ਵਾਲਾ ਮੁੰਡਾ ਕੋਠੇ ਤੇ ਗਿਆ ਫਿਰ ਉਹਨੇ ਕਿਹਾ ਵੀ ਥੱਲੇ ਮਾਈ ਨੂੰ ਮਾਰਦੇ ਲੱਗੇ ਥੱਲੇ ਆ ਫਿਰ ਉਹਨਾ ਆ ਕੇ ਮੈਨੂੰ ਸਡਵਾਇਆ ਉਹਨਾਂ ਨੇ ਇਹ ਸੱਤ ਜਣਿਆਂ ਨੇ ਸਡਵਾਇਆ ਮੈਨੂੰ ਇਹ ਕੱਲੇ ਦੋਨੇ ਜਣੇ ਨਹੀਂ ਮੈਂ ਸੱਡਦੇ ਆ ਕਿ ਬਾਕੀ ਵੀਡੀਓ ਚ ਪ੍ਰੂਫ ਪਿਆ ਵਾ ਹੋਰ ਬਾਕੀ ਇਹ ਮੇਰੇ ਘਰ ਸੁ ਮੇਰੇ ਜੱਜਾ ਦਾ ਸਭ ਤੋਂ ਵੀ ਇਹ ਦਖਲ ਇਹ ਨਾ ਕਰ ਰਹੇ ਆ ਕਰ ਰਹੇ ਆ ਆਪਾਂ ਠੀਕ ਜੇ ਕੰਪਲੀਟ ਵੀ ਕਰਾਈ ਆ ਫਿਰ ਸਾਰਾ ਹੀ ਹੋਇਆ ਆਪਣੇ ਮੈਡੀਕਲ ਹੋਇਆ ਸਾਰਾ ਕੋਈ ਇਨਸਾਫ ਮੰਗਦੇ ਆਂ ਇਹਦਾ ਮੇਰਾ ਨਾ ਇੰਨਾ ਜ਼ੁਲਮ ਕੀਤਾ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਮੈਂ ਜਦ ਮੈਨੂੰ ਮਾਰਿਆ ਕੁੱਟਿਆ ਫਿਰ ਇਹਨਾਂ ਕੈਮਰੇ ਬੰਦ ਕਰਕੇ ਫਿਰ ਸਾਮਾਨ ਕੱਢਿਆ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਪਤਾ ਨਹੀਂ ਕਿ ਕਿੱਥੇ ਗਏ ਕਿੱਥੇ ਨਹੀਂ ਮੇਰਾ ਤਾਂ ਕਤਲ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਹਾਂਜੀ ਬਹੁਤ ਜ਼ਿਆਦਾ ਮਾਰ ਮੈਨੂੰ ਮਾਰ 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 ਮਰ ਤੇ ਸੁੱਟ ਗਏ ਸੀ ਮੈਨੂੰ ਇਹ ਤਾਂ ਮੈਨੂੰ ਬਾਅਦ ਠੀਕ ਕੇ ਆਲਾ ਸਿਯੋ ਆਇਆ ਉਹਨੇ ਫਿਰ ਮੈਨੂੰ ਚੁੱਕਿਆ ਉਹਨੇ ਮੈਨੂੰ ਹਸਪਤਾਲ ਲਿਆਂਦਾ ਹਾਂਜੀ ਬਾਕੀ ਗਵਾਹ ਵੀ ਹੈਗੇ ਦਾ ਸਾਰੇ ਹੈਗੇ ਮੇਰੇ ਕੋਲ ਗਵਾਹ ਬੈਠੇ ਦਾ ਸਾਰੇ ਜਣੇ ਨਾਲੇ بس ਮੇਰੀ ਇਹ ਦਰਖਾਸਤ ਆ ਮੈਨੂੰ ਇਨਸਾਫ ਚਾਹੀਦਾ ਸਰਕਾਰ ਕੋਲ ਮੈਂ ਮੰਗਲੀ ਬਾਬਾ ਸਾਨਫ ਲੱਬੋ ਬਾਬਾ ਮਲਾਵੇ ਦੀ ਕੋਠੀ ਬਟਾਲਾ ਹਾਂਜੀ ਇਹ ਮੇਰੇ ਗੁਰਪਾ ਹੀ ਨੇ ਮੇਰੇ ਗੁਰੂ ਦੇ ਚੇਲੇ ਨੇ ਹਾਂਜੀ ਸਾਨੂੰ ਕੱਲ ਪਤਾ ਲੱਗਾ ਕੋਈ 10 11 ਵਜੇ ਦੇ ਨਾਲ ਇਹਨਾਂ ਦੇ ਚੇਲਿਆਂ ਨੇ ਇੱਕ ਡਰਾਈਵਰ ਮੁੰਡਾ ਜਿਹੜਾ ਨਾਲ ਢੋਲਕ ਮਾਸਟਰ ਆ ਉਹਨਾਂ ਨੇ ਬਹੁਤ ਮਾਰ ਕਟਾਈ ਕੀਤੀ ਇਹਨਾਂ ਨੂੰ ਹਾਂਜੀ ਤੇ ਪਿੰਡ ਦੇ ਲੋਕਾਂ ਨੇ ਆਣ ਕੇ ਇਹਨਾਂ ਨੂੰ ਦਾਖਲ ਕਰਵਾਇਆ ਵਾ ਇਹਨਾਂ ਦੀ ਬਹੁਤ ਮਾੜੀ ਹਾਲ ਸਗੀ ਮਮਤਾ ਬਾਬੇ ਦੀ ਇਹਨਾਂ ਨੂੰ ਉਹਨਾਂ ਨੂੰ ਜਾਨ ਦਾ ਖਤਰਾ ਵਾ ਜੀ ਕਿਸ ਟਾਈਮ ਵੀ ਇਹਨੂੰ ਮਾਰ ਸਕਦੇ ਆ ਇਹਦੀ ਪ੍ਰਾਪਰਟੀ ਵੀ ਹੈ ਕੇ ਦੀ ਜ਼ਿਆਦਾਦ ਦੇ ਕੇ ਦਾ ਇਲਾਕਾ ਦੇ ਕੇ ਉਹ ਨਹੀਂ ਜੀਣ ਦਿੰਦੇ ਜੀ ਹਾਂਜੀ ਵੀਡੀਓ ਸੇ ਕੱਢੀਆਂ ਬਹੁਤ ਮਾਰਿਆ ਨੂੰ ਵੀਡੀਓ ਪਈਆਂ ਸਾਡੇ ਕੋਲ ਸਿ ਦਿਖਾਵਾਂਗੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਪੇਸ਼ ਕਰਾਂਗੇ ਵੀਡੀਓ ਸੀਸੀਟੀਵੀ ਕੈਮਰੇ ਦੇ ਦੀਆਂ ਉਹਨਾਂ ਨੂੰ ਪੇਸ਼ ਕਰਾਂਗੇ ਜੀ ਤੇ ਬਾਕੀ ਇਨਸਾਫ ਦਵਾਇਆ ਜਾਵੇ ਜੀ ਇਹਨੂੰ ਉਨ੍ਹਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਸਾਰੇ ਹੀ ਭੈਣ ਭਰਾਵਾਂ ਨੂੰ ਜੈਮ ਸੀ ਦੀ ਮੇਰਾ ਨਾਮ ਦੀਪਕ ਲੋਪਾਇਆ ਮੈਂ ਗਲੋਬਲ 크੍ਰਿਸਚਨ ਐਕਸ਼ਨ ਕਮੇਟੀ ਤੋਂ ਪੰਜਾਬ ਦਾ ਸੈਕਟਰੀ ਹਾਂ ਅੱਜ ਸਾਨੂੰ ਬੜਾ ਹੀ ਸੁਣ ਕੇ ਦੁੱਖ ਲੱਗਾ ਕਿ ਜਿਹੜੇ ਸਾਡੇ ਸਮਾਜ ਵਿੱਚ ਵਿਚਰਦੇ ਨੇ ਬਾਬੇ ਜੋ ਸਾਡੇ ਪਿੰਡਾਂ ਦੇ ਵਿੱਚ ਵਿਧਾਈਆਂ ਲੈ ਕੇ ਆਪਣਾ ਗੁਜ਼ਾਰਾ ਕਰਦੇ ਸੀ ਉਹਨਾਂ ਦਾ ਇੱਕ ਸ਼ਖਸ਼ ਇਹਨਾਂ ਦੇ ਵਿਚੋ ਹੀ ਕੰਮ ਕਰਦੇ ਸੀ ਦੋ ਸ਼ਖਸ਼ ਇਹਨਾਂ ਦੀ ਮਾਰਕੁਟਾਈ ਕਰਕੇ ਉਹਨਾਂ ਕੋ ਪੈਸਾ ਖੋ ਕੇ ਲੈ ਗਿਆ ਜਿੰਨਾ ਵੀ ਸੋਨਾ ਹੀ ਖੋ ਕੇ ਲੈ ਗਿਆ ਅੱਜ ਤੁਸੀਂ ਵੇਖ ਰਹੇ ਹੋ ਉਹਨਾਂ ਦੇ ਹਾਲਾਤ ਜਿਸ ਤਰ੍ਹਾਂ ਉਹ ਮੰਜੇ ਦੇ ਉੱਤੇ ਪਏ ਨੇ ਚਲੋ ਕਾਨੂੰਨੀ ਕਾਰਵਾਈ ਅਸੀਂ ਉਹਨਾਂ ਤੇ ਕਰਾਵਾਂਗੇ ਗਲੋਬਲ ਕ੍ਰਿਮਿਨਲ ਐਕਸ਼ਨ ਕਮੇਟੀ ਵੱਲੋਂ ਜੋ ਵੀ ਹਾਟੇ ਵੱਲ ਹੋਏਗੇ ਅਸੀਂ ਪੂਰੀ ਆਪਣਾ ਬਾਬਿਆਂ ਦੇ ਨਾਲ ਆ ਵੇਖੋ ਜੀ ਸਮਾਜ ਦੇ ਵਿੱਚ ਇੱਕ ਜਿਹੜੀ ਨਾ ਸਿਸਟਮ ਹੀ ਹੈਗਾ ਚੱਲ ਗਿਆ ਕੋਈ ਚੇਲੇ ਗੁਰੂ ਵਾਲਾ ਕੰਮ ਹੀ ਨਹੀਂ ਰਹਿ ਗਿਆ ਮੈਂ ਇਹ ਦੱਸਣਾ ਚਾਹੁੰਦਾ ਹਾਂ ਕਿ ਚੇਲੇ ਜਿਹੜੇ ਪਿਆਜਿੰਦੇ ਹਨ ਇਹ ਬਾਬਿਆਂ ਨੂੰ ਇੱਕ ਸਲਾਹ ਦੇਣਾ ਚਾਹੁੰਦਾ ਕਿ ਇਹਨਾਂ ਦਾ ਇੱਕ ਐਫੀਡੇਵਿਟ ਬਣਾਓ ਐਪਲੀਕੇਸ਼ਨ ਬਣਾ ਕੇ ਉਹਨਾਂ ਦੇ ਪੂਰਾ ਪ੍ਰੋਪਰ ਉਹਨਾਂ ਦੇ ਆਧਾਰ ਕਾਰਡ ਲੈ ਕੇ ਉਹਨਾਂ ਦੇ ਪਿਸ਼ੋਕਰ ਦਾ ਸਾਈਨ ਕਰਵਾਏ ਜਾਣ ਕਿਉਂਕਿ ਆਉਣ ਵਾਲਾ ਸਮਾਂ ਬਹੁਤ ਹੀ ਪਿਆਰ ਗਿਆ ਮੈਂ ਦੱਸਣਾ ਚਾਹੁੰਦਾ ਹਾਂ ਇਹ ਬਾਬਿਆਂ ਲਈ ਬਾਬਿਆਂ ਨੂੰ ਕਿ ਗਲੋਬਲ 크ਰਿਸਚਨ ਐਕਸ਼ਨ ਕਮੇਟੀ ਤੁਹਾਡੇ ਨਾਲ ਆ ਕੋਈ ਵੀ ਕਾਨੂੰਨੀ ਕਾਰਵਾਈ ਤੁਹਾਨੂੰ ਕਰਨ ਦੀ ਲੋੜ ਨਹੀਂ ਗਲੋਬਲ ਐਕਸ਼ਨ ਕਮੇਟੀ ਆਪ ਕਰਾਏਗੀ ਮੇਰਾ ਨਾਮ ਸਰਜੀਤ ਜੀ ਘਮਣਕਲਾ ਪਿੰਡ ਦੀ ਗੱਲ ਹੀ ਰਾਜਮਸਤੀ ਦਾ ਕੰਮ ਕਰਦੇ ਜੇ ਬਾਬਾ ਜੀ ਘਰ ਕੰਮ ਕਰਦੇ ਸੀ ਕੋਠੇ ਦੇ ਉੱਪਰ ਦਬਸਤੋਰੀ ਇੱਕ ਕਮਰਾ ਬਣਾਉਂਦੇ ਤੇ ਇਹਨਾਂ ਦੇ ਵਿੱਚ ਕੋਈ ਅਣਬਣ ਇਦਾਂ ਨਹੀਂ ਹੋਈ ਪਤਾ ਨਹੀਂ ਲੱਗਾ ਸਾਨੂੰ ਤੇ ਇਹ ਬੇਟਾ ਕੰਮ ਕਰਦਾ ਜਿਉਂ ਨਾਲ ਦੇ ਘਰ ਤੇ ਇਹਨਾਂ ਨੂੰ ਆਵਾਜ਼ ਦਿੱਤੀ ਕਿ ਹਾ ਤੋਫਾਜੀ ਦੇ ਵਿੱਚ ਕੰਮ ਹੋ ਗਿਆ ਵਾ ਤੂੰ ਦੀ ਆ ਕੇ ਥੱਲੇ ਛਡਾ ਦੀ ਤੇ ਜਦੋਂ ਆਏ ਆਏ ਆ ਥੱਲੇ ਪਹੁੰਚੇ ਆ ਤੇ ਬਾਬਾ ਜੀ ਨੂੰ ਘੁੱਟ ਰਹੇ ਸੀ ਲੱਤਾਂ ਮਾਰ ਰਹੇ ਇਹਨਾਂ ਦੇ ਦੋ ਜਣੇ ਅੱਜ ਇਹਨਾਂ ਨੂੰ ਛਡਾਇਆ ਫਿਰ ਰਹੀ ਛਡਾ ਕੇ ਇਹਨਾਂ ਨੂੰ ਸੁਗਵਾਈ ਅੰਦਰ ਖੜਿਆ ਕਾਫੀ ਜ਼ਿਆਦਾ ਮਤਲਬ ਮਾਰੀ ਹਾਲਤ ਹੀ ਬੇਹੋਸ਼ ਹੋ ਕੇ ਸੀ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਪਤਾ ਨਹੀਂ ਜੇ ਲੱਗਾ ਉਸੇ ਵੇਲੇ ਭੱਜ ਗਏ ਬਾਅਦ ਵਿੱਚ ਫਿਰ ਅਹੀ ਮਤਲਬ ਲੱਗੇ ਜਿੰਨੇ ਵੀ ਜਾਣੇ ਸਾਰਿਆਂ ਨੂੰ ਦੱਸਿਆ ਲੱਗ ਬਾਦ ਮਾਰੀ ਯਾ ਮਤਲਬ ਗੱਲਬਾਤ ਹੋ ਗਈ ਆ ਤੇ ਤੇ ਯਾ ਉਹ ਅਹੀ ਤੇ ਕੰਮ ਕਰਨ ਦੇ ਸਾਨੂੰ ਤੇ ਪਤਾ ਨਹੀਂ ਵੀ ਕੀ ਬਣਿਆ ਫਿਰ ਬਾਅਦ ਵਿੱਚ ਉਹ ਲੱਗੇ ਆਪਣੇ ਠੇਕੇ ਵਾਲੇ ਭਾਜੀ ਆ ਉਹ ਵੀ ਆਏ ਘਰ ਉਹਨਾਂ ਉਹਨਾਂ ਨੂੰ ਮਾਰੀ ਥੋੜਾ ਜਿਹਾ ਹੌਦ ਦੇ ਵਿੱਚ ਆਏ ਉਹਨਾਂ ਨੂੰ ਨਾ ਮਿਲਣ ਗਏ ਉਹਨਾਂ ਨੂੰ ਦੱਸਿਆ ਉਹਨਾਂ ਨੇ ਵੀ ਮੈਨੂੰ ਮਾਰਿਆ ਉਹ ਜਦੋਂ ਫੇਰ ਵਾਪਸੀ ਘਰ ਦੇ ਵਿੱਚ ਆਏ ਤੇ ਫੇਰ ਬਿਉਸ਼ ਹੋ ਗਏ ਫਿਰ ਇਹਨਾਂ ਦੇ ਹੱਥ ਪੈਰ ਵਿੰਗੇ ਹੋ ਗਏ ਮੂੰਹ ਵਿੰਗਾ ਹੋ ਗਿਆ ਫਿਰ ਉਹ ਭਾਜੀ ਗੱਡੀ ਸਟਾਰਟ ਕਰਕੇ ਉਹ ਹੀ ਲੈ ਕੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਆਏ ਨੇ ਸਾਨੂੰ ਮੰਗਲੀ ਮੰਤਪ ਪਟਾਲੇ ਨੇ ਦਰਖਾਸਤ ਦਿੱਤੀ ਆ ਉਹਦੇ ਚੇਲੇ ਮਮਤਾ ਮੰਤ ਨੂੰ ਉਹਨਾਂ ਦੇ ਗਾੜੀ ਉਹ ਇੱਕੋ ਜਗ੍ਹਾ ਹੀ ਰਹਿੰਦੇ ਆ ਤੇ ਉੱਥੇ ਕਮਰੇ ਜੀ ਇਹਨਾਂ ਦਾ ਕੋਈ ਝਗੜਾ ਆ ਮਾਰਕਟਾ ਹੀ ਕੀਤੀ ਆ ਤੇ ਕਾਰਵਾਈ ਕੀਤੀ ਜਾਵੇ ਇਹਦੀ ਆਪਾਂ ਕਾਰਵਾਈ ਕਰ ਰਹੇ ਆ ਵੀਰ ਜੀ ਸਿਟੀ ਮੇਸਰ ਹਨੂ ਨੇ ਕੋਈ ਪੇਸ਼ ਕੀਤੀ ਨਹੀਂ ਮੈਂ ਇਹ ਐਸ ਕਲੰਦਰ ਸਿੰਘ ਨੂੰ ਮਾਰਕ ਕੀਤੀ ਦਰਖਾਸਤ ਉਹ ਜਾ ਕੇ ਦੇਖ ਲੈ ਮੌਕੇ ਤੇ